ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਇਸ ਵੇਲੇ ਤਕਰੀਬਨ ਸੱਤ ਕੁ ਵੱਜਣ ਵਾਲੇ ਆ ਤੇ ਆਪਾਂ ਜਿਹੜਾ ਗੁਰੂ ਘਰ ਤਖਤ ਸ੍ਰੀ ਪਟਨਾ ਸਾਹਿਬ ਹੈ ਜੀ, ਆਪਾਂ ਇੱਥੋਂ ਆਪਾਂ ਹੁਣ ਚਾਲੇ ਪਾਉਣ ਲੱਗੇ ਆ। ਅੱਗੇ ਚ ਆਪਾਂ ਜਿਹੜੇ ਚਾਲੇ ਪਾਵਾਂਗੇ ਜੀ ਸ੍ਰੀ ਹਜ਼ੂਰ ਸਾਹਿਬ ਵੱਲ, ਤੇ ਆਪਣੇ ਤਿੰਨ ਤਖਤਾਂ ਦੀ ਜਿਹੜੀ ਯਾਤਰਾ ਹੈਗੀ ਉਹ ਕੰਪਲੀਟ ਹੋ ਚੁੱਕੀ ਹੈ। ਇਸ ਤੋਂ ਬਾਅਦ ਆਪਾਂ ਚੱਲਾਂਗੇ ਚੌਥੇ ਤਖਤ ਤਖਤ ਸ੍ਰੀ ਹਜ਼ੂਰ ਸਾਹਿਬ ਵੱਲ, ਤੇ ਉਸ ਤੋਂ ਬਾਅਦ ਹੀ ਆਪਣੇ ਤਲਵੰਡੀ ਸਾਬੋ ਦਮਦਮਾ ਸਾਹਿਬ, ਤੇ ਲਾਸਟ ਤਖਤ ਹੋਊਗਾ ਜੀ ਆਪਣਾ ਚੌਵੀ ਦਸੰਬਰ ਦੋ ਹਜ਼ਾਰ ਪੱਚੀ। ਤੇ ਆਪਾਂ ਇਸ ਵੇਲੇ ਹੁਣ ਆਪਾਂ ਇੱਥੋਂ ਚਾਲੇ ਪਾਉਣ ਲੱਗੇ ਹਾਂ। ਤਕਰੀਬਨ ਆਪਾਂ ਦੋ ਤਿੰਨ ਕੁ ਦਿਨ ਇੱਥੇ ਰੁਕੇ ਸੀਗੇ ਤੇ ਦਰਸ਼ਨ ਕਰੇ ਸਾਰੇ ਗੁਰੂ ਘਰਾਂ ਦੇ, ਤੇ ਬਹੁਤ ਵਧੀਆ ਲੱਗਿਆ ਆ ਕੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਜੁੜੇ ਰਿਹਾ ਕਰੋ ਵਲੌਗ ਨਾਲ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਟਨਾ ਸਾਹਿਬ ਦਾ ਜਨਮ ਗੁਰਾਂ ਦਾ, ਅਨੰਦਪੁਰ ਡੇਰੇ ਲਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਗੁਰੂ ਗੋਬਿੰਦ ਸਿੰਘ ਜੀ ਆਏ। ਇਹ ਸਾਹਮਣੇ ਕੰਗਣ ਘਾਟ ਹੈ ਜੀ। ਇੱਥੇ ਹੁਣ ਆਪਾਂ ਚਾਲੇ ਪਾ ਰਹੇ ਹਾਂ। ਪਿੱਛੇ ਦੂਸਰਾ ਘਰ ਗੁਰੂ ਘਰ ਦਿਖ ਰਿਹਾ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈ ਜੀ, ਤਖਤ ਸ੍ਰੀ ਪਟਨਾ ਸਾਹਿਬ। ਆਪਾਂ ਤਕਰੀਬਨ ਸੱਤ ਕਿਲੋਮੀਟਰ ਬਾਟ ਆ ਜਿਹੜੀ ਉਹ ਤੈਅ ਕਰਤੀ ਹੈ ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਿੰਘ ਸਭਾ ਆਰਾ। ਆਰਾ ਦੇ ਵਿੱਚ ਇੱਥੇ ਸਕੂਲ ਵੀ ਹੈ ਤੇ ਬਾਬਾ ਜੀ ਆ ਰਹੇ ਆ, ਆਪਾਂ ਇੱਥੇ ਚਾਬੀ ਫੜਾ ਕੇ ਜਾਣੀ ਸੀ। ਇੱਕ ਆਪਾਂ ਨੂੰ ਜਿਹੜਾ ਵੀਰ ਹੋਰ ਰਾਹ ਦੇ ਵਿੱਚ ਮਿਲਿਆ ਸੀਗਾ, ਉਹ ਵੀ ਅ, ਪੰਜ ਤਖਤਾਂ ਦੀ ਯਾਤਰਾ ਕਰ ਰਿਹਾ ਸੀ। ਉਹਨੇ ਸ਼ੁਰੂਆਤ ਕਰੀ ਸੀਗੀ ਹਾਂ ਦਮਦਮਾ ਸਾਹਿਬ ਤੋਂ। ਹੈ ਵੈਸੇ ਉਹ ਮੁਕਤਸਰ ਦਾ, ਤੇ ਉਹਨੇ ਚਾਬੀ ਭੁਲੇਖੇ ਨਾਲ ਉਹ ਲੈ ਗਿਆ ਸੀ ਤੇ ਚਾਬੀ ਉਹਨੇ ਆਪਾਂ ਨੂੰ ਫੜਾਤੀ, ਕਹਿੰਦਾ ਆਰਾ ਗੁਰੂ ਘਰ ਆ ਜਿਹੜਾ, ਉੱਥੇ ਤੁਸੀਂ ਫੜਾ ਕੇ ਆਉਣੀ ਹੈ। ਹਾਂ ਠੀਕ ਹੈ ਜੀ, ਜ਼ਰੂਰ ਫੜਾ ਦਾਂਗੇ ਬਾਈ। ਤੇ ਹੁਣ ਆਪਾਂ ਤਕਰੀਬਨ ਇਹ ਵਿਚਾਲੇ ਹੀ ਆ ਗਿਆ ਗੁਰੂ ਘਰ ਇਹ ਅਹ ਬਾਜ਼ਾਰ ਦੇ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇੱਥੇ ਚਾਬੀ ਫੜਾ ਕੇ, ਦੇਖਦੇ ਹਾਂ ਅੱਗੇ ਕਿੱਥੇ ਰੁਕਾਂਗੇ। ਸੱਤਰ ਕਿਲੋਮੀਟਰ ਬਾਟ, ਟਾਈਮ ਬਾਰਾਂ ਕੁ ਵੱਜ ਚੁੱਕੇ ਆ ਜੀ। ਤੇ ਆ ਜਾਣ ਦੋ ਬਾਬਾ ਜੀ ਨੂੰ ਚਾਬੀ ਫੜਾ ਕੇ ਆਪਾਂ ਅੱਗੇ ਚਾਲੇ ਪਾ ਦਾਂਗੇ। ਹਾਂਜੀ, ਆ ਬਾਬਾ ਜੀ ਨੂੰ ਆਪਾਂ ਚਾਬੀ ਫੜਾਉਣੀ ਸੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਜਿਹੜੇ ਉਹ ਸਿੰਘ ਆਏ ਸੀਗੇ, ਜਿਹੜੇ ਉਹ ਪੰਜ ਤਖਤਾਂ ਦੀ ਸਾਈਕਲ ਯਾਤਰਾ ਕਰ ਰਹੇ ਸੀ, ਤੇ ਹਾਂਜੀ ਆਪਾਂ ਅਹ ਉਹਨਾਂ ਚਾਬੀ ਵਿੱਚ ਭੁਲੇਖੇ ਨਾਲ ਚਾਬੀ ਲੈ ਗਿਆ ਸੀ ਤੇ ਆਪਾਂ ਬਾਬਾ ਜੀ ਨੂੰ ਫੜਾਤੀ ਜੀ।
ਸਾਈਕਲ ਕਰਦੇ ਆ ਜੀ। ਬਿਲਕੁਲ ਹਾਂਜੀ।
ਤੇ ਬਾਬਾ ਜੀ ਕਹਿੰਦੇ ਲੋਕਾਂ ਨੂੰ ਤੋੜਨਾ ਹਨਾ, ਤੇ ਆਪਾਂ ਨੂੰ ਦੋ ਚਾਰ ਕਿਲੋਮੀਟਰ ਚੱਲ ਘੁੰਮ ਕੇ ਪਿਆ। ਤੇ ਚਲੋ ਗੁਰੂ ਘਰ ਦੇ ਇੱਥੇ ਪੁਰਾਣਾ ਗੁਰੂ ਘਰ ਸਾਹਿਬ ਹੈ ਜੀ ਇੱਥੇ। ਤੇ ਆਪਣੀ ਸਿੱਖ ਕਮਿਊਨਿਟੀ ਕਿੰਨੀ ਕੁ ਰਹਿੰਦੀ ਹੈ ਇੱਥੇ?
ਇੱਥੇ ਵੀਹ ਪੱਚੀ ਘਰ ਨੇ ਹੈਗੇ ਨੇ। ਚੁਰਾਸੀ ਤੋਂ ਪਹਿਲਾਂ ਚਾਰ ਹਜ਼ਾਰ ਘਰ ਹੁੰਦੇ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਚੁਰਾਸੀ ਤੋਂ ਬਾਅਦ ਫਿਰ?
ਚੁਰਾਸੀ ਤੋਂ ਬਾਅਦ ਵੀਹ ਪੱਚੀ ਘਰ ਹੈਗੇ ਨੇ।
ਠੀਕ ਹੈ ਜੀ।
ਹਾਂ, ਔਰ ਥੱਲੇ ਗੁਰਦੁਆਰਾ ਸਕੂਲ ਵਾਲੇ ਨੂੰ ਦੇ ਦਿੱਤਾ, ਇਹਦੇ ਨਾਲ ਹੀ ਗੁਰਦੁਆਰਾ ਦਾ ਸਾਰਾ ਸਿਸਟਮ ਚੱਲਦਾ।
ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ। ਚਲੋ ਪਰਮਾਤਮਾ ਨੇ ਚਾਹਿਆ ਜੀ ਆਪਣੇ ਤੁਹਾਡੇ ਨਾਲ ਮੁਲਾਕਾਤ ਹੋਈ, ਬਹੁਤ ਵਧੀਆ ਲੱਗਿਆ।
ਚਲੋ ਮਹਾਰਾਜ ਚੜ੍ਹਦੀ ਕਲਾ ਨੇ, ਤੁਹਾਡੀ ਯਾਤਰਾ ਸਫਲ ਹੋ, ਇਹ ਗੁਰੂ ਮਹਾਰਾਜ ਅੱਗੇ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਚਲੋ ਜੀ, ਆਪਾਂ ਹੁਣ ਇੱਥੋਂ ਚੱਲਦੇ ਹਾਂ। ਚਾਬੀ ਆਪਾਂ ਬਾਬਾ ਜੀ ਨੂੰ ਫੜਾਤੀ ਹੈ ਤੇ ਦੇਖਦੇ ਹਾਂ ਅੱਗੇ ਟਿਕਾਣਾ ਕਿੱਥੇ ਹੋਣਾ। ਟਾਈਮ ਤਕਰੀਬਨ ਅਹ, ਸਾਢੇ ਬਾਰਾਂ ਪੌਣੇ ਇੱਕ ਦਾ ਹੋ ਗਿਆ ਹੋਣਾ। ਤੇ ਚਲੋ ਜੀ।
ਆਰੇ ਤੋਂ ਆ ਗਏ ਆਪਾਂ ਪੰਦਰਾਂ ਕਿਲੋਮੀਟਰ ਅੱਗੇ, ਤੇ ਸਵੇਰ ਦੀ ਇੰਨੀ ਗਰਮੀ ਇਸੇ ਕਰਕੇ ਸੀ। ਉਹ ਪਿੱਛੇ ਬੱਦਲ ਦੇਖੋ, ਲਾਲ ਪੀਲਾ ਹੋਇਆ ਆਉਂਦਾ। ਤੇ ਆਪਾਂ ਦੇਖਦੇ ਹਾਂ ਕਿੱਥੇ ਕੁ ਰੁਕਣਾ, ਅੱਗੇ ਚੱਲਦੇ ਹਾਂ। ਆਪਾਂ ਇੱਥੇ ਮੰਦਿਰ ਕੋਲ ਰੁਕੇ ਸੀਗੇ, ਬਜਰੰਗ ਬਲੀ ਜੀ ਦਾ ਮੰਦਿਰ ਹੈ, ਮਾਂ ਦੁਰਗਾ ਦਾ ਮੰਦਿਰ ਹੈ। ਇੱਥੋਂ ਚੱਲਦੇ ਹਾਂ ਜੀ ਆਪਾਂ ਹੁਣ, ਪਾਣੀ ਪੂਣੀ ਪੀ ਲਿਆ ਠੰਡਾ। ਹਾਂਜੀ, ਆ ਅੱਜ ਪੰਜ ਛੇ ਕੇਲੇ ਫੜਾ ਗਿਆ ਸੀ ਭਰਾ ਕੋਈ ਰਹਿ ਜਾਂਦਾ, ਉਹੀ ਖਾਧੇ ਆ। ਰੋਟੀ ਖਾਣ ਨੂੰ ਅੱਜ ਪੂਰੇ ਰੋਡ ਤੇ ਨਹੀਂ ਮਿਲੀ, ਤੇ ਬਣਾਉਂਦੇ ਆ ਪਤਾ ਨਹੀਂ ਕੀ ਭਾਜੀ ਭੂਜੀ ਕਹਿੰਦੇ ਸੀਗੇ। ਮਹਾਂ ਬਈ ਰੋਟੀ ਹੈਗੀ ਆ ਤਾਂ ਖਵਾ ਦਿਓ ਯਾਰ, ਰੋਟੀ ਕਹਿੰਦੇ ਹੈ ਨਹੀਂ। ਟਾਈਮ ਜੀ ਤਕਰੀਬਨ ਸਵਾ ਕੁ ਚਾਰ ਦਾ ਹੋ ਗਿਆ ਹੈਗਾ, ਤੇ ਆਪਾਂ ਇੱਥੇ ਢਾਬੇ ਤੇ ਰੁਕੇ ਸੀਗੇ, ਚਾਹ ਪਾਣੀ ਪੀਵਾਂਗੇ। ਰੋਟੀ ਜਿਹੜਾ ਰੋਟੀ ਦਾ ਟਾਈਮ ਹੁਣ ਲੰਘ ਗਿਆ, ਭੁੱਖ ਮਰ ਗਈ ਹੈ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕਿੱਥੇ ਰੁਕਾਂਗੇ ਅੱਜ ਦੀ ਰਾਤ। ਤੇ ਤੇ ਹੁਣ ਕਰਾਂ ਚਾਹ ਪਾਣੀ ਪੀ ਲਈਏ, ਰਸਤੇ ਵਿੱਚ ਰੋਟੀ ਆਪਾਂ ਨੂੰ ਅੱਜ ਮਿਲੀ ਨਹੀਂ, ਤੇ ਰੋਟੀ ਇੱਥੇ ਹੈਗੀ ਸੀਗੀ, ਹੁਣ ਭੁੱਖ ਨਹੀਂ ਲੱਗੀ ਗੀ। ਹੁਣ ਭੁੱਖ ਫਿਰ ਸ਼ਾਮ ਨੂੰ ਹੁਣ ਖਾਧੀ ਜਾਣੀ, ਹੁਣ ਸ਼ਾਮ ਨੂੰ ਰੋਟੀ, ਰਾਤ ਦੀ ਜਿਹੜੀ ਰੋਟੀ ਆਪਾਂ ਉਹੀ ਖਾਵਾਂਗੇ। ਤੇ ਠੀਕ ਹੈ ਜੀ, ਅੱਜ ਤਕਰੀਬਨ ਆਪਾਂ ਕਰਤੀ ਹੋਣੇ ਜੀ ਇੱਕ ਸੌ ਵੀਹ ਤੀਹ ਕਿਲੋਮੀਟਰ ਬਾਟ ਇੱਥੋਂ। ਪਟਨਾ ਸਾਹਿਬ ਇੱਕ ਸੌ ਤੀਹ ਕਿਲੋਮੀਟਰ ਦਿਖਾ ਰਿਹਾ, ਤੇ ਦੇਖਦੇ ਹਾਂ ਹੋਰ ਕਿੰਨੀ ਕੱਢ ਲਾਂਗੇ। ਜੁੜੇ ਰਿਹਾ ਕਰੋ ਬਲੌਗ ਦੇ ਨਾਲ, ਸਪੋਰਟ ਕਰਿਆ ਕਰੋ, ਮਿਹਨਤ ਬਹੁਤ ਹੁੰਦੀ ਹੈ। ਚੱਲਦੇ ਹਾਂ ਜੀ ਹੁਣ ਆਪਾਂ ਇੱਥੋਂ, ਪਾਣੀ ਪੂਣੀ ਆ ਜਿਹੜਾ ਭਰ ਲਿਆ ਸੀਗਾ, ਚਾਹ ਪੀ ਕੇ ਤੇ ਦੇਖਦੇ ਹਾਂ ਅੱਗੇ ਕਿੱਥੇ ਰੁਕਦੇ ਹਾਂ। ਹਜੇ ਦਿਨ ਪਿਆ ਹੈਗਾ, ਜਿੰਨਾ ਕੁ ਟਾਈਮ ਲੱਗੇ ਝੁੱਟੀ ਲਾਵਾਂਗੇ, ਕਿਉਂ ਦੁਸਹਿਰੇ ਵੇਲੇ ਨੂੰ ਆਪਣਾ ਝਾਕ ਹੈ ਵੀ ਉੱਥੇ ਆਪਾਂ ਪਹੁੰਚ ਜਾਈਏ ਤਾਂ ਚੰਗਾ ਹੈਗਾ। ਉੱਥੇ ਦੁਸਹਿਰਾ ਜਿਹੜਾ ਕਿ ਬਹੁਤ ਵਧੀਆ ਮਨਾਇਆ ਜਾਂਦਾ ਹੈਗਾ, ਨੰਦੇੜ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ। ਠੀਕ ਹੈ ਜੀ, ਚੱਲਦੇ ਹਾਂ। ਲੱਗਦਾ ਜੀ ਆਹ ਢੇਰਾਂ ਨੂੰ ਦੇਖ ਕੇ ਤਾਂ ਸਭ ਸੇ ਅੱਛਾ ਹਿੰਦੁਸਤਾਨ ਹਮਾਰਾ। ਦੇਖੋ ਜੀ, ਥਾਂ ਥਾਂ ਢੇਰ ਜਿਹੜੇ ਗੰਦਗੀ ਦੇ ਢੇਰ ਲਾਏ ਪਏ ਆ। ਹਾਂਜੀ, ਟਾਈਮ ਤਕਰੀਬਨ ਛੇ ਕੁ ਵੱਜ ਚੁੱਕੇ ਆ। ਤੇ क्या नाम है भैया इसका, इस जगह का क्या नाम है?
कड़सर।
कड़सर।
हाँ।
ये शिव जी महाराज का मंदिर है।
हाँ।
ठीक है, ते तुम्हारा नाम क्या है?
राजकुमार।
राजकुमार जी है भैया, हमारी बहुत मदद करने के लिए है, हमारे को इधर छोड़ने के लिए भी है, मंदिर में भी रहने की व्यवस्था है। ते और साइकिल भी एक साइड पे लगा दो, खाने के लिए हम आपको अपनी बाइक से खवा लाएंगे खाना वाना। तो ठीक है, चलते हैं। वहाँ पर साइकिल इधर लगा दिए तो आगे चलते हैं। ਇਹ ਹੈ ਜੀ ਮੰਦਿਰ ਦਾ ਗੇਟ ਕਰਸਰ ਵਿੱਚ, ਤੇ ਸ਼ਿਵ ਜੀ ਭਗਵਾਨ ਦਾ ਮੰਦਿਰ ਹੈ ਇੱਥੇ। ਇੱਥੇ ਰੁਕਾਂਗੇ ਆਪਾਂ। ਸਾਈਕਲ ਆਪਣੀ ਆਹ ਖੜੀ ਆ ਤੇ ਆਪਾਂ ਇਹਨੂੰ ਅੰਦਰ ਲਾ ਦਈਏ, ਫਿਰ ਬਾਈਆਂ ਨਾਲ ਆਪਾਂ ਜਿਹੜਾ ਖਾਣਾ ਭੋਜਨ ਪਾਣੀ ਆਪਾਂ ਛਕ ਕੇ ਆਉਣੇ ਆ।
ਲਓ ਜੀ, ਇਹ ਭਰਾ ਆਪਾਂ ਨੂੰ ਹੁਣ ਜਿਹੜਾ ਲੈ ਕੇ ਚੱਲਿਆ, ਕਹਿੰਦਾ ਆ ਜਾ ਤੈਨੂੰ ਖਾਣਾ ਭੋਜਨ ਪਾਣੀ ਛਕਾ ਕੇ ਲੈ ਕੇ ਆਉਣੇ ਆ ਤੇ ਫੇਰ ਆ ਕੇ ਤੂੰ ਆਪਦਾ ਇੱਥੇ ਆਰਾਮਦਾਰੀ ਨਾਲ ਸੌਂ ਜੀ। चलिए भाई।
हाँ हाँ चलिए।
क्या नाम है भैया आपका?
मेरा नाम जोगिंदर कुमार बोलेगा।
जोगिंदर कुमार।
हाँ जी।
कहाँ के रहने वाले हो आप?
यही बारह गांव का नाम बारासात, बक्सर जिला।
बारासर। हाँ, ठीक है। ਹੋਟਲ ਤੇ ਖਾਣਾ ਵਾਣਾ ਖਾ ਕੇ ਆ ਰਹੇ ਆ ਜੀ ਤੇ ਬਾਈ ਨੇ ਵੀ ਜਾਣਾ ਹੋਊ ਆਪਦੇ ਘਰੇ ਤੇ ਹੁਣ ਇਸ ਤੋਂ ਬਾਅਦ ਗੁੱਡ ਨਾਈਟ ਹੀ ਸਮਝੋ ਤੇ ਸੁਬਾਹ ਕਰਾਂਗੇ ਗੱਲ। ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ।